ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ। ਹੰਢੈ ਉੱਨ ਕਤਾਏ ਦਾ, ਪੈਦਾ ਲੋੜੈ ਪਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਧੰਨ ਧੰਨ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਪਿੱਛੇ ਆਪਾਂ ਬਾਈ ਸ਼ਲੋਕ ਸਰਵਣ ਕਰ ਰਹੇ ਹਾਂ। ਤੇਈਵਾਂ ਸ਼ਲੋਕ ਪ੍ਰਾਰੰਭ ਹੋਇਆ ਹੈ। ਕੋਈ ਮੰਦ ਕਰਮੀ ਪੁਰਖ ਪਦਾਰਥ ਚਾਹੁੰਦਾ ਸੀ, ਇਸਤਰੀ ਪੁੱਤਰ ਆਦਿ ਦੇ ਮੋਹ ਦੇ ਵਿਸ਼ਿਆਂ ਵਿੱਚ ਲੰਪਟ ਸੀ ਅਤੇ ਆਪਣੇ ਭਲੇ ਦੀ ਇੱਛਾ ਵੀ ਰੱਖਦਾ ਸੀ। ਉਸ ਦੇ ਪ੍ਰਤੀ ਉਚਾਰਨ ਕਰਦੇ ਇਹ ਤੇਈ ਨੰਬਰ ਸ਼ਲੋਕ ਕਿ ਫਰੀਦਾ ਲੋੜੈ ਦਾਖ ਬਿਜੌਰੀਆਂ। ਹੇ ਭਾਈ, ਜੇਕਰ ਕੋਈ ਜੱਟ ਕਿੱਕਰਾਂ ਦੇ ਬੀਜ ਬੀਜਣਾ ਕਰੇ ਤੇ ਬਜੌਰ ਦੇਸ਼ ਦੀਆਂ ਦਾਖਾਂ ਚਾਹੁਣਾ ਕਰੇ, ਹੰਢੈ ਉੱਨ ਕਤਾਏ ਦਾ ਪੈਦਾ ਲੋੜੈ ਪੱਟ। ਕੋਈ ਉੱਨ ਨੂੰ ਕਤਾਉਂਦਾ ਫਿਰਦਾ ਹੋਵੇ ਅਤੇ ਪੱਟ ਰੇਸ਼ਮ ਦੇ ਬਸਤਰ ਪਹਿਨਣਾ ਚਾਹੁੰਦਾ ਹੋਵੇ, ਇਹ ਨਹੀਂ ਨਾ ਹੋ ਸਕਦਾ। ਉਸ ਨੂੰ ਉੱਨ ਦਾ ਫਲ ਉੱਨ ਹੀ ਮਿਲੇਗਾ ਤੇ ਕਿੱਕਰ ਦਾ ਫਲ ਕਿੱਕਰ ਹੀ ਮਿਲੇਗਾ, ਉਹਨੂੰ ਦਾਖਾਂ ਨਹੀਂ ਮਿਲਣਗੀਆਂ। ਕਹਿਣ ਤੋਂ ਭਾਵ ਜੋ ਮੰਦ ਕਰਮ ਕਰਦਾ ਹੈ ਉਸ ਦਾ ਮੰਦਾ ਹੀ ਹੁੰਦਾ ਹੈ। ਮੰਦੇ ਮੰਦੀ ਨਾਨਕਾ। ਮਾਫ ਕਰਨਾ, ਕਈ ਵਾਰੀ ਕੋਈ ਤੁਕ ਵਿਸਰ ਜਾਂਦੀ ਹੈ। ਮਹਾਰਾਜ ਕਹਿੰਦੇ ਜਿੱਦਾਂ ਦਾ ਕੋਈ ਕਰਮ ਕਰਦਾ ਉੱਦਾਂ ਦਾ ਫਲ ਮਿਲਦਾ ਹੈ। ਅੱਗੇ ਚੌਵੀ ਨੰਬਰ ਸ਼ਲੋਕ ਉਚਾਰ ਰਹੇ ਆ। ਭਗਤ ਫਰੀਦ ਸਾਹਿਬ ਜੀ ਬਾਰਾਂ ਸਾਲ ਵਣ ਵਿੱਚ ਪੱਤੇ, ਜੰਗਲ ਵਿੱਚ ਫਲ ਤੋੜ ਕੇ ਖਾਂਦੇ ਰਹੇ ਅਤੇ ਤਪ ਕਰਦੇ ਰਹੇ। ਬਾਰਾਂ ਸਾਲ ਡਿੱਗੇ ਹੋਏ ਫਲ ਫੁੱਲ ਖਾ ਕੇ ਤਪ ਕਰਦੇ ਰਹੇ। ਬਾਰਾਂ ਸਾਲ ਲੱਕੜ ਦੀ ਰੋਟੀ ਪੇਟ ਨਾਲ ਬੰਨ੍ਹ ਕੇ ਸੰਤੋਖ ਧਾਰਨ ਕਰਕੇ ਰਹਿੰਦੇ ਰਹੇ। ਕੁਝ ਸਮਾਂ ਖੂਹ ਦੇ ਵਿੱਚ ਲਮਕਦੇ ਰਹੇ ਸਨ। ਇਉਂ ਛੱਤੀ ਸਾਲ ਕਠਨ ਤਪ ਕਰਨ ਤੋਂ ਬਾਅਦ ਆਕਾਸ਼ਬਾਣੀ ਹੋਈ ਕਿ ਕਿਸੇ ਨੂੰ ਆਪਣਾ ਮੁਰਸ਼ਿਦ ਧਾਰਨ ਕਰ। ਤਦੋਂ ਫਰੀਦ ਜੀ ਨੇ ਬਾਰਾਂ ਸਾਲ ਪਾਕ ਪਟਨ ਵਿੱਚ ਜਾ ਕੇ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਦੀ ਸੇਵਾ ਕੀਤੀ। ਜਦੋਂ ਬਾਰ੍ਹਵਾਂ ਸਾਲ ਪੂਰਾ ਹੋਣ ਤੇ ਆਇਆ ਤਾਂ ਮੁਰਸ਼ਿਦ ਜੀ ਨੇ ਫਰੀਦ ਜੀ ਨੂੰ ਪ੍ਰੀਖਿਆ ਦਾ ਪਾ ਦਿੱਤੀ। ਭਗਤ ਫਰੀਦ ਜੀ ਅੰਮ੍ਰਿਤ ਵੇਲੇ ਪਾਣੀ ਗਰਮ ਕਰਕੇ ਆਪਣੇ ਮੁਰਸ਼ਿਦ ਜੀ ਦਾ ਇਸ਼ਨਾਨ ਕਰਾਇਆ ਕਰਦੇ ਸਨ। ਇੱਕ ਦਿਨ ਬਹੁਤ ਮੀਂਹ, ਝੱਖੜ, ਹਨੇਰੀ, ਸਾਰੀ ਅੱਗ ਬੁਝ ਗਈ। ਅੱਗ ਦਾ ਕਿਤੋਂ ਵੀ ਇੰਤਜ਼ਾਮ ਨਾ ਹੋਇਆ। ਜਦੋਂ ਥੋੜ੍ਹਾ ਜਿਹਾ ਮੀਂਹ ਰੁਕਿਆ ਤਾਂ ਬਾਹਰ ਦੂਰ ਕਿਸੇ ਦੇ ਘਰ ਦੀਵਾ ਬਲਦਾ ਦਿਸਿਆ। ਭਗਤ ਫਰੀਦ ਜੀ ਛੇਤੀ ਨਾਲ ਉਸ ਪਾਸੋਂ ਅੱਗ ਲੈਣ ਲਈ ਚੱਲ ਪਏ। ਉਹ ਇੱਕ ਵੇਸਵਾ ਦਾ ਘਰ ਸੀ। ਉਸ ਨੂੰ ਜਾ ਕੇ ਕਿਹਾ, ਮੈਨੂੰ ਅੱਗ ਚਾਹੀਦੀ। ਅੱਗੋਂ ਵੇਸਵਾ ਨੇ ਕਿਹਾ, ਆਨਾ ਲੱਗੇਗਾ। ਤਦੋਂ ਫਰੀਦ ਜੀ ਨੇ ਬਿਨਾਂ ਦੇਰ ਕੀਤਿਆਂ ਚਾਕੂ ਨਾਲ ਆਪਣੀ ਅੱਖ ਕੱਢ ਕੇ ਦੇ ਦਿੱਤੀ। ਵੇਸਵਾ ਬਹੁਤ ਹੈਰਾਨ ਹੋਈ, ਇਹ ਇੱਕ ਅੱਗ ਦੇ ਬਦਲੇ ਇਸਨੇ ਸੱਚਮੁੱਚ ਆਪਣੀ ਅੱਖ ਕੱਢ ਕੇ ਦੇ ਦਿੱਤੀ ਹੈ। ਫਰੀਦ ਜੀ ਅੱਗ ਕੰਬਲੀ ਦੀ ਬੁੱਕਲ ਵਿੱਚ ਲੁਕੋ ਕੇ ਜਦੋਂ ਚੱਲੇ ਤਾਂ ਬਾਹਰ ਮੀਂਹ ਹੋਰ ਤੇਜ਼ ਹੋ ਗਿਆ। ਤਦੋਂ ਉਸ ਵੇਲੇ ਦੀ ਹਾਲਤ ਨੂੰ ਇਸ ਸ਼ਲੋਕ ਵਿੱਚ ਉਚਾਰਨ ਕਰਦੇ ਆ।
ਫਰੀਦਾ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੁ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ, ਹੇ ਮਨਾ, ਗਲੀਆਂ ਵਿੱਚ ਮੀਂਹ ਪੈਣ ਨਾਲ ਚਿੱਕੜ ਹੋਇਆ ਪਿਆ ਹੈ, ਮੁਰਸ਼ਿਦ ਦਾ ਘਰ ਵੀ ਇੱਥੋਂ ਬਹੁਤ ਦੂਰ ਹੈ ਅਤੇ ਪਿਆਰੇ ਮੁਰਸ਼ਿਦ ਦੇ ਨਾਲ ਮੇਰਾ ਨੇਹੁ ਪ੍ਰੇਮ ਵੀ ਬਹੁਤ ਲੱਗਾ ਹੋਇਆ। ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੁ। ਹਾਂ, ਜੇਕਰ ਮੀਂਹ ਪੈਂਦੇ ਵਿੱਚ ਮੈਂ ਚੱਲਦਾ ਹਾਂ ਤਾਂ ਮੇਰੀ ਕੰਬਲੀ ਭਿੱਜਦੀ ਹੈ ਅਤੇ ਜੇਕਰ ਮੈਂ ਇੱਥੇ ਰੁਕਦਾ ਹਾਂ, ਰਹਿੰਦਾ ਹਾਂ, ਤਾਂ ਮੇਰਾ ਮੁਰਸ਼ਿਦ ਨਾਲੋਂ ਨੇਹੁ ਪ੍ਰੇਮ ਟੁੱਟਦਾ ਹੈ। ਅੱਗੇ ਹੁਣ ਪੱਚੀ ਨੰਬਰ ਸ਼ਲੋਕ 'ਚ ਦੱਸ ਰਹੇ ਨਾਲ ਹੀ, ਭਿੱਜੋ ਸਿੱਜੋ ਕੰਬਲੀ ਅੱਲਹ ਵਰਸੋ ਮੇਹੁ। ਹਾਂ, ਫੇਰ ਵਿਚਾਰ ਕਰਕੇ ਕਥਨ ਕਰਦੇ, ਭਾਵੇਂ ਮੇਰੀ ਕੰਬਲੀ ਵਰਖਾ ਦੇ ਨਾਲ ਪਾਣੀ ਨਾ ਭਿੱਜ ਜਾਵੇ, ਸਿੱਜੋ ਭਾਰੀ ਹੋ ਜਾਵੇ ਅਤੇ ਅੱਲ੍ਹਾ ਖੁਦਾ ਵੱਲੋਂ ਵੀ ਭਾਵੇਂ ਮੇਹ ਮੀਂਹ ਵਰਸਦਾ ਰਹੇ। ਜਾਇ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹੁ। ਪਰ ਮੈਂ ਉਹਨਾਂ ਪਿਆਰੇ ਸੱਜਣਾ ਮੁਰਸ਼ਿਦ ਨੂੰ ਜਾ ਕੇ ਜ਼ਰੂਰ ਮਿਲਾਂਗਾ, ਜਿਸ ਕਰਕੇ ਮੇਰਾ ਨੇਹੁ ਪ੍ਰੇਮ ਨਹੀਂ ਟੁੱਟੇਗਾ। ਇਉਂ ਆ ਕੇ ਭਗਤ ਫਰੀਦ ਜੀ ਉੱਥੋਂ ਤੁਰ ਪਏ ਅਤੇ ਆ ਕੇ ਪਾਣੀ ਗਰਮ ਕੀਤਾ, ਆਪਣੇ ਮੁਰਸ਼ਿਦ ਨੂੰ ਇਸ਼ਨਾਨ ਕਰਵਾਇਆ। ਮੁਰਸ਼ਿਦ ਨੇ ਪੁੱਛਿਆ, ਤੇਰੀ ਅੱਖ ਉੱਪਰ ਪੱਟੀ ਕਿਉਂ ਬੰਨ੍ਹੀ ਹੋਈ ਹੈ? ਅੱਗੋਂ ਫਰੀਦ ਜੀ ਨੇ ਕਿਹਾ, ਅੱਖ ਆਈ ਹੋਈ ਹੈ। ਮੁਰਸ਼ਿਦ ਨੇ ਕਿਹਾ, ਉਤਨੀ ਆਵੇ ਜਾਂ ਛੋਟੀ ਆਵੇ। ਫਰੀਦ ਜੀ ਨੇ ਕਿਹਾ ਕਿ ਖੁਦਾ ਦੀ ਬਰਾਬਰੀ ਨਹੀਂ ਕਰਨੀ ਚਾਹੀਦੀ। ਤਦ ਮੁਰਸ਼ਿਦ ਨੇ ਕਿਹਾ ਕਿ ਆਪਣੀ ਪੱਟੀ ਖੋਲ੍ਹ। ਜਦੋਂ ਫਰੀਦ ਜੀ ਨੇ ਪੱਟੀ ਖੋਲ੍ਹੀ ਤਾਂ ਅੱਖ ਉਵੇਂ ਸਾਬਤ ਸੀ, ਪਰ ਥੋੜ੍ਹੀ ਛੋਟੀ ਅੱਖ ਸੀ। ਇਸੇ ਕਰਕੇ ਫਰੀਦ ਜੀ ਦੀ ਵੰਸ਼ ਅੰਸ਼ ਵਿੱਚ ਅੱਜ ਵੀ ਤੁਸੀਂ ਦੇਖ ਲਓ ਖੱਬੀ ਅੱਖ ਛੋਟੀ ਹੁੰਦੀ ਆਈ ਹੈ। ਭਗਤ ਫਰੀਦ ਜੀ ਆਪਣੇ ਮੁਰਸ਼ਿਦ ਦੇ ਪੈਰੀਂ ਪੈ ਗਏ ਅਤੇ ਵਿਰਾਗ ਨਾਲ ਉਹੀ ਬਚਨ ਦੁਹਰਾਏ, ਫਰੀਦਾ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੁ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਇੰਦਰੀਆਂ ਰੂਪ ਗਲੀਆਂ ਵਿੱਚ ਵਿਸ਼ਿਆਂ ਦੀ ਵਾਸ਼ਨਾ ਰੂਪ ਚਿੱਕੜ ਹੋਇਆ ਪਿਆ, ਪਰਮਾਤਮਾ ਦਾ ਸਰੂਪ ਰੂਪੀ ਘਰ ਬਹੁਤ ਦੂਰ ਹੈ, ਭਾਵ ਦੇਸ਼ ਕਾਲ ਵਸਤੂ ਪਰਛੇਦ ਰਹਿਤ ਹੈ ਤੇ ਪਿਆਰੇ ਅੱਲਾ ਨਾਲ ਪ੍ਰੇਮ ਵੀ ਲੱਗਾ ਹੋਇਆ। ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੁ। ਹਾਂ, ਜੇਕਰ ਮੈਂ ਚੱਲਦਾ ਹਾਂ ਹਰੀ ਵੱਲ ਨੂੰ, ਬੁੱਧ ਰੂਪੀ ਕੰਬਲੀ ਪਦਾਰਥਾਂ ਰੂਪੀ ਪਾਣੀ ਨਾਲ ਭਿੱਜਦੀ ਹੈ, ਭਾਵ ਰਿੱਧੀਆਂ ਸਿੱਧੀਆਂ ਆ ਜਾਂਦੀਆਂ, ਲੋਕ ਮੱਥਾ ਟੇਕਦੇ ਤੇ ਭੇਟਾ ਰੱਖਣ ਲੱਗ ਪੈਂਦੇ, ਲਾਲਚ ਪੈ ਜਾਂਦਾ। ਜੇਕਰ ਮੈਂ ਉੱਥੇ ਹੀ ਟਿਕਿਆ ਰਹਿੰਦਾ ਤਾਂ ਅੱਲਾ ਨਾਲੋਂ ਪ੍ਰੇਮ ਟੁੱਟ ਜਾਂਦਾ ਹੈ। ਭਿੱਜੋ ਸਿੱਜੋ ਕੰਬਲੀ ਅੱਲਹ ਵਰਸੋ ਮੇਹੁ।
ਹਾਂ, ਜੇਕਰ ਕਹਿੰਦੇ ਭਾਵੇਂ ਭਿੱਜੋ ਬੁੱਧੀ ਰੂਪੀ ਕੰਬਲੀ ਪਦਾਰਥਾਂ ਨੂੰ ਪਾਣੀ ਨਾਲ ਭਿੱਜ ਕੇ ਭਾਰੀ ਹੋ ਜਾਵੇ ਅਤੇ ਅੱਲਾ ਵੱਲੋਂ ਵੀ ਮੋਹ ਰੂਪੀ ਬੱਦਲ ਵਰਸਦੇ ਰਹਿਣ, ਭਾਵ ਕਿਤਨੇ ਹੀ ਵਿਘਨ ਪੈ ਜਾਣ। ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹੁ। ਪਰ ਮੈਂ ਜਾ ਕੇ ਉਸ ਗੁਰੂ ਅੱਲਾ ਰੂਪੀ ਸੱਜਣ ਜ਼ਰੂਰ ਮਿਲਾਂਗਾ, ਜਿਸ ਕਰਕੇ ਮੇਰਾ ਉਸ ਨਾਲੋਂ ਪ੍ਰੇਮ ਨਹੀਂ ਟੁੱਟੇਗਾ। ਅੱਗੇ ਹੁਣ ਛੱਬੀ ਨੰਬਰ ਸ਼ਲੋਕ ਉਚਾਰ ਰਹੇ ਆ। ਇੱਕ ਵਾਰ ਕਿਸੇ ਆਦਮੀ ਨੇ ਸਿਰ ਉੱਪਰ ਨਵੀਂ ਪਗੜੀ ਬੰਨੀ ਹੋਈ ਸੀ। ਉਹ ਫਰੀਦ ਜੀ ਨੂੰ ਮਿਲਣ ਆਇਆ। ਉਸਨੇ ਫਰੀਦ ਜੀ ਨੂੰ ਝੁੱਕ ਕੇ ਨਮਸਕਾਰ ਕੀਤੀ, ਪਰ ਪੱਗ ਨੂੰ ਹੇਠਾਂ ਨਾ ਲੱਗਣ ਦਿੱਤਾ। ਇਹ ਦੇਖ ਕੇ ਫਰੀਦ ਜੀ ਆਪਣੇ ਪ੍ਰਤੀ ਉਚਾਰਨ ਕਰਕੇ ਉਪਦੇਸ਼ ਬਖਸ਼ਦੇ ਆ। ਫਰੀਦਾ ਮੈਂ ਭੁਲਾਵਾ ਪੱਗ ਦਾ, ਮਤ ਮੈਲੀ ਹੋਏ ਜਾਏ। ਭਗਤ ਫਰੀਦ ਸਾਹਿਬ ਜੀ ਕਹਿੰਦੇ ਕਿ ਮੈਨੂੰ ਪੱਗ ਦਾ ਭੁਲਾਵਾ ਭੁਲੇਖਾ ਸੀ ਕਿ ਧਰਤੀ ਤੇ ਲੱਗ ਕੇ ਮਤਾਂ ਘੱਟਾ ਮਿੱਟੀ ਲੱਗ ਕੇ ਕਿਤੇ ਪੱਗ ਮੈਲੀ ਹੋ ਜਾਵੇ, ਅਥਵਾ ਗਿਆਨ ਕਾਲ ਵਿੱਚ ਮੈਨੂੰ ਇਹ ਕਿਤਨਾ ਚਿਰ ਅੱਲਾ ਵਿੱਚ ਪੱਗ ਰਪਣੇ ਦਾ ਭੁਲੇਖਾ ਹੀ ਪਿਆ ਰਿਹਾ, ਕਿਉਂਕਿ ਪਾਪਾਂ ਕਾਰਨ ਮੇਰੀ ਬੁੱਧ ਮਲੀਨ ਹੁੰਦੀ ਜਾਂਦੀ ਸੀ, ਭਾਵ ਉਸ ਦੀ ਇਬਾਦਤ ਵਿੱਚ ਸਿਰ ਹੀ ਨਹੀਂ ਨਵਾਉਂਦਾ ਸੀ। ਗਹਿਲਾ ਰੂਹ ਨ ਜਾਣਈ ਸਿਰ ਭੀ ਮਿੱਟੀ ਖਾਏ। ਪਰ ਗਹਿਲਾ ਗਾਫਲ ਪਰਮਾਦਤਾਈ ਦੀ ਨੀਂਦ ਵਿੱਚ ਸੁੱਤਾ ਹੈ, ਰੂਹ ਜੀਵ ਇਹ ਨਹੀਂ ਜਾਣਦਾ ਕਿ ਇੱਕ ਦਿਨ ਕਬਰ ਵਿੱਚ ਪੈ ਕੇ ਸਿਰ ਵੀ ਮਿੱਟੀ ਨੇ ਖਾ ਜਾਣਾ ਹੈ। ਇਸ ਕਰਕੇ ਸਰੀਰ ਦੇ ਅਭਿਮਾਨ ਤੋਂ ਰਹਿਤ ਹੋਣਾ ਚਾਹੀਦਾ ਹੈ। ਅੱਗੇ ਜੋ ਸਤਾਰਾਂ ਨੰਬਰ ਸ਼ਲੋਕ, ਸਤਾਈ ਨੰਬਰ, ਮਾਫੀ ਚਾਹੁੰਦੇ, ਸਤਾਈ ਨੰਬਰ ਸ਼ਲੋਕ ਉਚਾਰ ਰਹੇ ਬਾਬਾ ਫਰੀਦ ਜੀ। ਭਗਤ ਫਰੀਦ ਜੀ ਦੀ ਮਾਤਾ ਨੇ ਫਰੀਦ ਜੀ ਨੂੰ ਛੋਟੀ ਉਮਰੇ ਸ਼ੱਕਰ ਦਾ ਲਾਲਚ ਦੇ ਕੇ ਅੱਲਾ ਦੀ ਇਬਾਦਤ ਵਿੱਚ ਲਾਇਆ ਸੀ। ਜਦੋਂ ਫਰੀਦ ਜੀ ਮਸੱਲਾ ਵਿਛਾ ਕੇ ਉੱਪਰ ਬੈਠ ਕੇ ਬੰਦਗੀ ਕਰਿਆ ਕਰਦੇ, ਮਾਂ ਹੌਲੀ ਜੇ ਸ਼ੱਕਰ ਦੀ ਪੁੜੀ ਮਸੱਲੇ ਹੇਠਾਂ ਰੱਖ ਦਿਆ ਕਰੇ। ਫਰੀਦ ਜੀ ਉੱਠ ਕੇ ਉਹ ਸ਼ੱਕਰ ਖਾ ਲੈਂਦੇ, ਬਹੁਤ ਪ੍ਰਸੰਨ ਹੁੰਦੇ। ਅੱਲਾ ਆਪਣੀ ਇਬਾਦਤ ਕਰਨ ਵਾਲਿਆਂ ਨੂੰ ਮਿੱਠੀ ਮਿੱਠੀ ਸ਼ੱਕਰ ਦਿੰਦਾ ਹੈ। ਇੱਕ ਦਿਨ ਫਰੀਦ ਜੀ ਮਸੱਲਾ ਵਿਛਾ ਕੇ ਬੰਦਗੀ ਕਰਨ ਲੱਗ ਪਏ। ਮਾਤਾ ਜੀ ਨੂੰ ਸ਼ੱਕਰ ਹੇਠਾਂ ਰੱਖਣ ਦਾ ਚੇਤਾ ਭੁੱਲ ਗਿਆ। ਉਧਰੋਂ ਫਰੀਦ ਜੀ ਦੇ ਉੱਠਣ ਦਾ ਸਮਾਂ ਹੋ ਗਿਆ। ਮਾਤਾ ਜੀ ਨੇ ਖੁਦਾ ਦੇ ਚਰਨਾਂ ਵਿੱਚ ਅਰਜ਼ ਕੀਤੀ, ਹੇ ਖੁਦਾ, ਇਸ ਦੀ ਭਾਵਨਾ ਨੂੰ ਆਪ ਹੀ ਫੜ ਲਾਈਂ, ਆਪਣੀ ਬੰਦਗੀ ਵੱਲੋਂ ਟੁੱਟਣ ਨਾ ਦੇਈਂ। ਉਧਰ ਜਦੋਂ ਫਰੀਦ ਜੀ ਨੇ ਮਸੱਲਾ ਚੁੱਕਿਆ ਤਾਂ ਹੇਠਾਂ ਬਹੁਤ ਸਾਰੀ ਸ਼ੱਕਰ ਪਈ ਹੋਈ ਸੀ। ਫਰੀਦ ਜੀ ਉਹ ਸ਼ੱਕਰ ਖਾ ਕੇ ਬਹੁਤ ਪ੍ਰਸੰਨ ਹੋਏ। ਹੁਣ ਜਦੋਂ ਫਰੀਦ ਜੀ ਅੱਲਾ ਦੀ ਪ੍ਰਾਪਤੀ ਕਰਕੇ ਆਪਣੇ ਮਾਤਾ ਨੂੰ ਮਿਲਣ ਲਈ ਗਏ ਤਾਂ ਮਾਤਾ ਨੇ ਸ਼ੱਕਰ, ਖੰਡ, ਸ਼ਹਿਦ ਆਦਿ ਮਿੱਠੀਆਂ ਚੀਜ਼ਾਂ ਫਰੀਦ ਜੀ ਦੇ ਅੱਗੇ ਰੱਖ ਦਿੱਤੀਆਂ ਤੇ ਪੁੱਛਿਆ, ਪੁੱਤਰ, ਅੱਲਾ ਦੇ ਨਾਮ ਦਾ ਸਵਾਦ ਇਹਨਾਂ ਮਿੱਠੀਆਂ ਚੀਜ਼ਾਂ ਵਿੱਚੋਂ ਕਿਸ ਵਰਗਾ ਹੈ? ਤਾਂ ਫਰੀਦ ਜੀ ਇਹ ਪਾਵਨ ਸ਼ਲੋਕ ਸਤਾਈ ਨੰਬਰ ਸ਼ਲੋਕ ਉਚਾਰਨ ਕਰਕੇ ਇਹਨਾਂ ਵਸਤੂਆਂ ਬਾਰੇ ਸਾਂਝ ਪਾ ਰਹੇ ਆ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ।
ਭਗਤ ਫਰੀਦ ਸਾਹਿਬ ਜੀ ਕਹਿੰਦੇ, ਹੇ ਮਾਤਾ ਜੀ, ਜੋ ਸ਼ੱਕਰ ਹੈ, ਖੰਡ ਹੈ, ਨਿਵਾਤ ਮਿਸ਼ਰੀ ਨੂੰ ਕਹਿੰਦੇ ਜੋ ਮਿਸ਼ਰੀ ਹੈ, ਗੁੜ, ਬਾਖਿਓਂ ਸ਼ਹਿਦ ਅਤੇ ਮਾਂਝਾ ਮੱਝਾਂ ਦਾ ਦੁੱਧ ਆਦਿ ਮਿੱਠੇ ਪਦਾਰਥ ਆ, ਬਹੁਤ ਮਿੱਠੇ ਆ, ਪਰ ਸਭੇ ਵਸਤੂ ਮਿੱਠੀਆਂ ਰੱਬ ਨ ਪੁੱਜਨ ਤੁਧ। ਇਹ ਸਾਰੀਆਂ ਵਸਤੂਆਂ ਭਾਵੇਂ ਮਾਤਾ ਜੀ ਮਿੱਠੀਆਂ ਮੰਨੀਆਂ ਜਾਂਦੀਆਂ, ਪਰ ਹੇ ਮਾਤਾ ਜੀ, ਮੈਂ ਤੁਹਾਨੂੰ ਆਖਦਾ ਹਾਂ, ਇਹ ਜਿਹੜੀਆਂ ਵਸਤੂਆਂ ਇਹ ਪ੍ਰਮਾਤਮਾ ਦੇ ਤੁੱਲ ਭਾਵ ਨਹੀਂ ਪੁੱਜ ਸਕਦੀਆਂ। ਪ੍ਰਮਾਤਮਾ ਦਾ ਨਾਮ ਬਹੁਤ ਹੀ ਮਿਠਾਸ ਵਾਲਾ ਮਿੱਠਾ ਹੈ। ਵਾਹੇ ਅੱਲਾ, ਤੇਰੇ ਨਾਮ ਦੇ ਰਸ ਬਰਾਬਰ ਇਹ ਦੁਨੀਆ ਦੇ ਰਸ ਨਹੀਂ ਪਹੁੰਚ ਸਕਦੇ। ਗੌੜੀ ਕੀ ਵਾਰ ਵਿੱਚ ਪੰਚਮ ਗੁਰਦੇਵ ਫਰਮਾਉਂਦੇ ਹਨ, ਸਭੇ ਵਸਤੂ ਕੌੜੀਆਂ ਸੱਚੇ ਨਾਉ ਮਿੱਠਾ, ਸਾਦ ਆਇਆ ਤਿਨ ਹਰ ਜਨਾ ਚਖ ਸਾਧੀ ਡਿਠਾ। ਅੱਗੇ ਜੈਤਸਰੀ ਕੀ ਵਾਰ ਵਿੱਚ ਫਰਮਾਉਂਦੇ, ਹਰ ਬਿਨ ਕਛੂ ਨਾ ਲਾਗਈ ਭਗਤਨ ਕਉ ਮੀਠਾ, ਆਨ ਸੁਆਦ ਸਭ ਫੀਕਿਆ ਕਰ ਨਿਰਨਉ ਡੀਠਾ। ਸੋ ਬਾਬਾ ਫਰੀਦ ਜੀ ਕਹਿੰਦੇ, ਮਾਤਾ ਜੀ, ਇਹ ਵਸਤੂਆਂ ਤਾਂ ਕੁਝ ਵੀ ਨਹੀਂ, ਬਾਬਾ ਨਾਮ ਜਿਹੜਾ ਪ੍ਰਮਾਤਮਾ ਦਾ ਬਹੁਤ ਮਿੱਠਾ ਹੈ। ਅੱਗੇ ਅਠਾਈ ਨੰਬਰ ਸ਼ਲੋਕ ਕਿਰਪਾ ਕਰ ਰਹੇ ਆ। ਜਿਸ ਵਕਤ ਫਰੀਦ ਸਾਹਿਬ ਜੀ ਆਪਣੇ ਪੇਟ ਨਾਲ ਕਾਠ ਦੀ ਰੋਟੀ ਜੀ ਬਣਾ ਕੇ ਜੰਗਲ ਵਿੱਚ ਤਪ ਕਰਿਆ ਕਰਦੇ ਸਨ। ਸੋ ਇੱਥੇ ਆਪ ਜੀ ਨੂੰ ਦੱਸ ਦਈਏ ਕਿ ਜੋ ਮੁਲਤਾਨ ਦੀ ਧਰਤੀ ਹੈ, ਮੁਲਤਾਨ ਵਿੱਚ ਕਾਠ ਕਣਕ ਨੂੰ ਵੀ ਕਿਹਾ ਜਾਂਦਾ ਹੈ। ਸੋ ਦੋ ਰਾਏ ਹਨ, ਕੋਈ ਲੱਕੜ ਦੀ ਰੋਟੀ ਕਹਿੰਦਾ ਹੈ, ਪਰ ਲੱਕੜ ਦੀ ਰੋਟੀ ਹੁੰਦੀ ਨਹੀਂ, ਕਾਠ ਕਣਕ ਨੂੰ ਵੀ ਕਿਹਾ ਜਾਂਦਾ। ਰਹੋ ਵਿਚਾਰ, ਇਹ ਖੋਜ ਦਾ ਵਿਸ਼ਾ ਹੈ। ਕਾਠ ਦੀ ਰੋਟੀ ਜੀ ਬਣਾ ਕੇ ਜੰਗਲ ਵਿੱਚ ਤਪ ਕਰਿਆ ਕਰਦੇ। ਤਦੋਂ ਕਿਸੇ ਨੇ ਪੁੱਛਿਆ ਕਿ ਹੇ ਫਰੀਦ ਜੀ, ਤੁਸੀਂ ਕੋਈ ਰੋਟੀ ਪਾਣੀ ਵੀ ਖਾਂਦੇ ਹੋ ਜਾਂ ਨਹੀਂ? ਤਦ ਉੱਤਰ ਵਿੱਚ ਫਰੀਦ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਸੋ ਲਾਵਣ ਪੋਲਾ ਬੋਲਣਾ, ਲਾਵਣ ਨਾਮ ਸਬਜ਼ੀ ਦਾ ਸਲੂਣੇ ਦਾ ਹੁੰਦਾ ਹੈ, ਲਾਵਣ ਨਹੀਂ ਬੋਲਣਾ, ਭਾਰਾ ਨਹੀਂ ਬੋਲਣਾ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਮੇਰੀ ਤਾਂ ਰੋਟੀ ਕਾਠ ਲੱਕੜ ਦੀ ਹੈ ਅਤੇ ਜੋ ਮੇਰੀ ਭੁੱਖ ਹੈ ਇਹੋ ਹੀ ਲਾਵਣ ਸਲੂਣਾ ਪਦਾਰਥ ਸਬਜ਼ੀ ਦਾਲ ਹੈ, ਅਥਵਾ ਕਾਠ ਰੂਪੀ ਬਨਸਪਤੀ ਤੋਂ ਪੈਦਾ ਹੋਏ ਫਲ ਫੁੱਲ ਹੀ ਮੇਰੀ ਰੋਟੀ ਹਨ, ਮੇਰੀ ਭੁੱਖ ਹੀ ਸਲੂਣਾ ਪਦਾਰਥ ਹੈ। ਭਾਵ ਜਦੋਂ ਭੁੱਖ ਲੱਗਦੀ ਹੈ ਤਾਂ ਫਲ ਫੁੱਲ ਖਾ ਲੈਂਦਾ। ਵਾ ਮੇਰੀ ਰੋਟੀ ਕਾਠ ਦੀ ਭਾਵ ਹੱਕ ਹਲਾਲ ਦੀ ਹੈ, ਜੋ ਮੇਰੀ ਭੁੱਖ ਨੂੰ ਦੂਰ ਕਰਦੀ ਹੈ। ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ।
ਹਾਂ, ਜਿਨ੍ਹਾਂ ਨੇ ਚੋਪੜੀਆਂ ਖਾਧੀਆਂ, ਬੜੀਆਂ ਤਰੋ ਤਾਜ਼ੀਆਂ ਰੋਟੀਆਂ ਖਾਧੀਆਂ, ਕਿਸੇ ਦੇ ਖੂਨ ਪਸੀਨੇ ਦੀ ਕਮਾਈ ਖੋਹ ਕੇ ਆਪ ਖਾਧੀ ਹੈ, ਉਹ ਐਸੇ ਦਰਗਾਹ ਵਿੱਚ ਜਾ ਕੇ ਘਣੇ ਬਹੁਤ ਕਸ਼ਟ ਸਹਾਰਨਗੇ, ਭਾਵ ਜੰਮਣ ਮਰਨ ਦੇ ਕਲੇਸ਼ ਵਿੱਚ ਪਏ ਰਹਿਣਗੇ। ਅੱਗੇ ਉਨੱਤੀ ਨੰਬਰ ਸ਼ਲੋਕ ਕਿਰਪਾ ਕਰ ਰਹੇ ਆ। ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ। ਧਰਮ ਦੀ ਕਿਰਤ ਕਰਕੇ ਰੁੱਖੀ ਸੁੱਖੀ ਦਾਲ ਸਬਜ਼ੀ ਤੋਂ ਬਿਨਾਂ, ਰੁੱਖੀ ਤੇ ਚੋਪੜੀ ਤੋਂ ਬਿਨਾਂ ਸੁੱਕੀ ਰੋਟੀ ਖਾ ਕਰਕੇ ਠੰਡਾ ਸੀਤਲ ਪਾਣੀ ਜਲ ਪੀ ਕੇ ਸੰਤੋਖ ਰੱਖਣਾ ਚਾਹੀਦਾ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ। ਭਗਤ ਫਰੀਦ ਸਾਹਿਬ ਜੀ ਕਥਨ ਕਰਦੇ ਕਿ ਬੇਗਾਨੀਆਂ ਰੋਟੀਆਂ ਘਿਓ ਨਾਲ ਚੋਪੜੀਆਂ ਹੋਈਆਂ ਦੇਖ ਕੇ, ਭਾਵ ਆਪਣੇ ਮਿੱਤਰਾਂ ਸੰਬੰਧੀਆਂ ਨੂੰ ਚੰਗਾ ਚੋਖਾ ਪਦਾਰਥ ਖਾਂਦਿਆਂ ਵੇਖ ਕੇ ਕਹਿੰਦੇ ਆਪਣਾ ਜੀਉ ਨਹੀਂ ਤਰਸਾਉਣਾ ਚਾਹੀਦਾ, ਭਾਵ ਆਪਣੇ ਚਿੱਤ ਨੂੰ ਤਰਸਾਓ ਨਾ। ਇਸ ਲਈ ਧਰਮ ਦੀ ਕਿਰਤ ਕਰਕੇ ਸੰਤੋਖੀ ਜੀਵਨ ਬਣਾਉਣਾ ਕਰੋ। ਸੋ ਅੱਗੇ ਤੀਹ ਨੰਬਰ ਸ਼ਲੋਕ ਕਿਰਪਾ ਕਰ ਰਹੇ ਆ। ਬਾਬਾ ਫਰੀਦ ਜੀ ਸਮਕਾਲੀ ਕੋਈ ਫਕੀਰ ਸਨ ਜੋ ਸ਼ਰ੍ਹਾ ਆਦਿ ਦੇ ਨਿਯਮਾਂ ਤੋਂ ਉੱਪਰ ਸਨ। ਉਹ ਨਮਾਜ਼ ਰੋਜ਼ੇ ਆਦਿ ਦੇ ਨਿਯਮ ਨਹੀਂ ਕਰਦੇ ਸਨ। ਭਗਤ ਫਰੀਦ ਜੀ ਵੀ ਇਹਨਾਂ ਦੇ ਨਾਲ ਹੀ ਤਪ ਕਰਦੇ ਸਨ। ਇੱਕ ਦਿਨ ਭਗਤ ਫਰੀਦ ਜੀ ਦਾ ਸਰੀਰ ਕੁਝ ਢਿੱਲਾ ਹੋ ਗਿਆ ਅਤੇ ਨਮਾਜ਼ ਪੜ੍ਹਨ ਵਿੱਚ ਕੁਝ ਆਲਸ ਆ ਗਿਆ, ਪਰ ਫਿਰ ਉੱਦਮ ਕਰਕੇ ਨਮਾਜ਼ ਪੜ੍ਹੀ ਅਤੇ ਨਾਲ ਦੇ ਫਕੀਰ ਨੂੰ ਤਰਕ ਮਾਰਦੇ ਹੋਏ ਸ਼ਲੋਕ ਉਚਾਰਨ ਕੀਤਾ। ਅੱਜ ਨ ਸੁੱਤੀ ਕੰਤ ਸਿਓ ਅੰਗ ਮੁੜੇ ਮੁੜ ਜਾਏ। ਹੇ ਭਾਈ, ਮੈਂ ਤਾਂ ਅੱਜ ਆਪਣੇ ਕੰਤ ਮਾਲਕ ਅੱਲਾ ਦੇ ਨਾਲ ਸੁੱਤੀ ਬਿਰਾਜਮਾਨ ਨਹੀਂ ਹੋਈ। ਅੱਜ ਨਮਾਜ਼ ਨਹੀਂ ਪੜ੍ਹੀ ਤਾਂ ਮੇਰੇ ਸਰੀਰ ਦੇ ਅੰਗ ਵਾ ਅੰਗ ਹਿਰਦਾ ਮੁੜ ਮੁੜ ਜਾਂਦਾ ਹੈ, ਭਾਵ ਕੁਮਲਾਈ ਜਾਂਦਾ, ਮੁਰਝਾਈ ਜਾਂਦਾ ਹੈ। ਅਰਥਾਤ ਅੱਲਾ ਦੀ ਬੰਦਗੀ ਵਿੱਚ ਸਮਾਧੀ ਰੂਪ ਸੌਣਾ ਨਹੀਂ ਹੋਇਆ, ਅਜੇ ਬਿਰਤੀ ਸਮਾਧੀ ਵਿੱਚ ਸਥਿਤ ਕਰੋ। ਜਾਏ ਪੁੱਛੋ ਡੁਹਾਗਣੀ ਤੁਮ ਕਿਉ ਰੈਣ ਵਿਹਾਏ। ਇਸ ਜੀਵ ਰੂਪੀ ਡੁਹਾਗਣੀ ਛੁੱਟੜ ਇਸਤਰੀ ਨੂੰ ਜਾ ਕੇ ਪੁੱਛਣਾ ਕਰੋ ਕਿ ਤੂੰ ਤੇਰੀ ਉਮਰ ਅਵਸਥਾ ਰੂਪੀ ਰਾਤ ਕਿਵੇਂ ਵਿਹਾਏ ਬਤੀਤ ਹੁੰਦੀ ਹੈ, ਕਿਉਂਕਿ ਤੂੰ ਨਾ ਤਾਂ ਬੰਦਗੀ, ਨਾ ਨਮਾਜ਼, ਨਾ ਸ਼ਰ੍ਹਾ ਦਾ ਪਾਲਣ ਕਰਦਾ ਹੈ। ਸੋ ਇੱਥੋਂ ਤੱਕ ਜੋ ਤੀਹ ਨੰਬਰ ਸ਼ਲੋਕ ਹੋਏ, ਨਾਲ ਇਹਦਾ ਉੱਤਰ ਦਿੰਦੇ ਇਕੱਤੀ ਨੰਬਰ ਸ਼ਲੋਕ 'ਚੋਂ ਵੀ ਆਪਾਂ ਨਾਲ ਹੀ ਸਾਂਝ ਪਾ ਕੇ ਫਤਿਹ ਬੁਲਾਈਏ। ਇਹ ਗੱਲ ਸੁਣ ਕੇ ਅੱਗੋਂ ਜੋ ਉਸ ਫਕੀਰ ਨੇ ਉੱਤਰ ਦਿੱਤਾ, ਫਿਰ ਉਸ ਨੂੰ ਭਗਤ ਫਰੀਦ ਜੀ ਸ਼ਲੋਕ ਵਿੱਚ ਉਚਾਰਨ ਕਰਦੇ ਜੋ ਇਕੱਤੀ ਨੰਬਰ ਸ਼ਲੋਕ ਹੈ। ਸਹੁਰੈ ਢੋਈ ਨਾ ਲਹੈ ਪਈਐ ਨਾਹੀ ਥਾਉ।
ਜੋ ਇਸਤਰੀ ਆਪਣੇ ਸਹੁਰੇ ਘਰ ਵਿੱਚ ਢੋਈ ਓਟ ਨਹੀਂ ਲੈਂਦੀ ਅਤੇ ਜਿਸ ਨੂੰ ਪੇਕੇ ਘਰ ਵਿੱਚ ਵੀ ਕੋਈ ਥਾਂ ਟਿਕਾਣਾ ਨਹੀਂ ਮਿਲਦਾ। ਪਿਰ ਵਾਤੜੀ ਨਾ ਪੁੱਛਈ ਧਨ ਸੁਹਾਗਣ ਨਾਉ। ਫਿਰ ਜਿਸ ਦਾ ਪਿਰ ਪਤੀ ਵੀ ਉਸ ਦੀ ਕੋਈ ਵਾਤੜੀ ਗੱਲ ਨਾ ਪੁੱਛਦਾ ਹੋਵੇ, ਉਹ ਧੰਨ ਇਸਤਰੀ ਆਪਣਾ ਨਾਮ ਸੁਹਾਗਵੰਤੀ ਅਖਵਾਵੇ ਤਾਂ ਉਹ ਇਸਤਰੀ ਫਿਟਕਾਰ ਯੋਗ ਹੀ ਹੈ। ਇਹ ਦੋਵੇਂ ਫਕੀਰ ਸਮਾਧੀ ਲਗਾ ਕੇ ਜਾਂ ਵੈਸੇ ਜਦੋਂ ਦਰਗਾਹ ਦੇ ਵਿੱਚ ਜਾਂਦੇ ਸਨ ਤਾਂ ਦੂਜਾ ਫਕੀਰ ਅੰਦਰ ਅੱਲਾ ਦੇ ਸਿੰਘਾਸਣ ਦੇ ਪਾਸ ਬੈਠਦਾ ਅਤੇ ਫਰੀਦ ਜੀ ਬਾਹਰ ਜੋੜਿਆਂ ਦੇ ਪਾਸ ਖੜ੍ਹੇ ਰਹਿੰਦੇ ਸਨ। ਇਸ ਭੇਦ ਦ੍ਰਿਸ਼ਟੀ ਦੁਆਰਾ ਦੂਜਾ ਫਕੀਰ ਕਥਨ ਕਰਦਾ। ਇਹਦੇ ਅੰਤਰੀਵ ਅਰਥ ਕਰਦੇ ਆ ਇਕੱਤੀ ਨੰਬਰ ਸ਼ਲੋਕ ਦੇ। ਸਹੁਰੇ ਢੋਈ ਨਾ ਲਹੈ ਪਈਐ ਨਾਹੀ ਥਾਉ। ਤੂੰ ਸਹੁਰੇ ਘਰ ਭਾਵ ਦਰਗਾਹ ਦੇ ਵਿੱਚ ਤਾਂ ਢੋਈ ਨਹੀਂ ਪ੍ਰਾਪਤ ਕਰਦੀ, ਭਾਵ ਤੈਨੂੰ ਅੱਲਾ ਦੇ ਦਰ ਦੇ ਅੰਦਰ ਜਾਣਾ ਨਸੀਬ ਨਹੀਂ ਹੁੰਦਾ। ਪੇਕੇ ਘਰ ਭਾਵ ਇੱਥੇ ਵੀ ਤੈਨੂੰ ਕੋਈ ਸੁੱਖ ਦਾ ਤਾਂ ਥਾਂ ਨਹੀਂ, ਐਵੇਂ ਸ਼ਰ੍ਹਾ ਦੇ ਵਿੱਚ ਬੱਝਾ ਹੋਇਆ ਹੈ। ਫਿਰ ਵਾਤੜੀ ਨਾ ਪੁੱਛਈ ਧਨ ਸੁਹਾਗਣ ਨਾਉ। ਫਿਰ ਸਰਗੁਣ ਸਰੂਪ ਧਾਰ ਕੇ ਪ੍ਰਭੂ ਪਤੀ ਵੀ ਤੇਰੀ ਗੱਲਬਾਤ ਨਹੀਂ ਪੁੱਛਦਾ, ਤੂੰ ਤਦ ਵੀ ਆਪਣੇ ਆਪ ਦਾ ਸੁਹਾਗਵੰਤੀ ਨਾਮ ਸਮਝੀ ਬੈਠੀ, ਇਸ ਲਈ ਤੂੰ ਧੰਨ ਹੀ ਹੈ, ਭਾਵ ਸਬਰ ਵਾਲੀ ਹੈ। ਸੋ ਇੱਥੋਂ ਤੱਕ ਇਕੱਤੀ ਨੰਬਰ ਸ਼ਲੋਕ ਹੋਏ ਆ। ਇਕੱਤੀ ਸ਼ਲੋਕ ਆਉਣ ਵਾਲੀ ਵਿਚਾਰ ਕੱਲ੍ਹ ਵਾਲੇ ਦਿਨ ਦੇ ਵਿੱਚ ਕਰਾਂਗੇ। ਸਤਿਗੁਰੂ ਨੂੰ ਜਿਵੇਂ ਪਾਇਆ, ਸਮਾਂ ਇਜਾਜ਼ਤ ਨਹੀਂ ਦਿੰਦਾ, ਪਹਿਲਾਂ ਹੀ ਜੋ ਸਮਾਂ ਮਿੱਥਿਆ ਹੋਇਆ ਹੈ, ਉਲੀਕਿਆ ਹੈ, ਉਸ ਤੋਂ ਵੱਧ ਕੇ ਸਮਾਂ ਹੋਇਆ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।